ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਪਾਠ ਜਾਂ ਸਿਮਰਨ ਕਰਨ ਲੱਗਿਆਂ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਹਨ ਜਾਂ ਤੁਹਾਡੇ ਨਾਲ ਵੀ ਇਹ ਸਾਰਾ ਕੁਝ ਵਾਪਰਦਾ ਹੈ। ਕਿਉਂਕਿ ਸਾਧ ਸੰਗਤ ਜੀ, ਬਹੁਤ ਹੀ ਸੰਗਤ ਇਹ ਪ੍ਰਸ਼ਨ ਪੁੱਛਦੀ ਹੈ ਕਿ ਪਹਿਲਾਂ ਤਾਂ ਸਿਮਰਨ ਭਗਤੀ ਵਿੱਚ ਸਾਡਾ ਬਹੁਤ ਹੀ ਮਨ ਜੁੜਦਾ ਸੀ, ਪਰ ਹੁਣ ਵੀ ਜਦ ਅਸੀਂ ਸਿਮਰਨ ਕਰਨ ਦੇ ਲਈ ਬੈਠਦੇ ਹਾਂ ਤਾਂ ਮਨ ਕਿਤੇ ਹੋਰ ਹੀ ਪਹੁੰਚਿਆ ਹੁੰਦਾ ਹੈ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡਾ ਵੀ ਧਿਆਨ ਪਰਮਾਤਮਾ ਦੇ ਸਿਮਰਨ ਵਿੱਚ ਜੁੜ ਸਕੇ। ਅਸੀਂ ਸਿਮਰਨ ਭਗਤੀ ਕਰ ਹੀ ਨਹੀਂ ਪਾਉਂਦੇ, ਇਸ ਦਾ ਕੀ ਕਾਰਨ ਹੈ ਅਤੇ ਇਹੋ ਜਿਹਾ ਅਸੀਂ ਕੀ ਕਰੀਏ ਕਿ ਅਸੀਂ ਦੁਬਾਰਾ ਤੋਂ ਪੂਰੀ ਇਕਾਗਰਤਾ ਵਾਲੇ ਬਣ ਸਕੀਏ। ਸੰਗਤ ਜੀ, ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ ਜੀ, ਜਿਸ ਕਰਕੇ ਆਪ ਜੀ ਦਾ ਮਨ ਸਿਮਰਨ ਭਗਤੀ ਵਿੱਚ ਨਹੀਂ ਲੱਗਦਾ। ਫਿਰ ਜਦੋਂ ਤੁਸੀਂ ਇਹਨਾਂ ਕਾਰਨਾਂ ਬਾਰੇ ਜਾਣ ਪਾਓਗੇ ਤਾਂ ਇਹਨਾਂ ਕਾਰਨਾਂ ਨੂੰ ਤੁਸੀਂ ਦੂਰ ਕਰ ਸਕੋਗੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਾਰਨ ਸਿਮਰਨ ਭਗਤੀ ਨਾ ਕਰਨ ਦੇ ਮਨ ਦਾ ਹੁੰਦਾ ਹੈ ਘਰ ਵਿੱਚ ਸੁੱਖ ਸ਼ਾਂਤੀ ਦਾ ਨਾ ਹੋਣਾ। ਮਤਲਬ ਜੇਕਰ ਘਰ ਵਿੱਚ ਬਹੁਤ ਹੀ ਘਰੇਲੂ ਕਲੇਸ਼ ਜਾਂ ਮਨ ਮੁਟਾਵ ਹੁੰਦੇ ਹਨ ਤਾਂ ਮਨੁੱਖ ਦਾ ਮਨ ਕਦੇ ਵੀ ਭਗਤੀ ਕਰਨ ਨੂੰ ਨਹੀਂ ਕਰਦਾ। ਘਰ ਪਰਿਵਾਰ ਵਿੱਚ ਆਪਸ ਵਿੱਚ ਇੱਕ ਦੂਜੇ ਪ੍ਰਤੀ ਈਰਖਾ ਦੀ ਭਾਵਨਾ ਰਹਿਣ ਲੱਗ ਜਾਂਦੀ ਹੈ। ਇਸ ਸਮੇਂ ਸਾਡਾ ਪਾਠ ਕਰਨ ਵਿੱਚ ਇਕਾਗਰਤਾ ਵਿੱਚ ਕਦੇ ਵੀ ਮਨ ਨਹੀਂ ਲੱਗੇਗਾ। ਇਸ ਲਈ ਕੋਸ਼ਿਸ਼ ਇਹ ਕਰਨੀ ਹੈ ਕਿ ਜਿੰਨਾ ਵੀ ਹੋ ਸਕੇ ਘਰ ਦੇ ਮਾਹੌਲ ਨੂੰ ਸ਼ਾਂਤ ਬਣਾ ਕੇ ਰੱਖੋ, ਜਿਸ ਨਾਲ ਆਪ ਜੀ ਦਾ ਮਨ ਵੀ ਕੰਟਰੋਲ ਵਿੱਚ ਰਹਿਣ ਕਰਕੇ ਜ਼ਿਆਦਾ ਗੁੱਸਾ ਕਰਨ ਤੋਂ ਵੀ ਬਚਿਆ ਰਹੇਗਾ ਅਤੇ ਭਗਤੀ ਵਿੱਚ ਇਕਾਗਰਤਾ ਬਣਨੀ ਸ਼ੁਰੂ ਹੋ ਜਾਵੇਗੀ। ਦੂਜਾ ਕਾਰਨ ਹੁੰਦਾ ਹੈ ਕਿ ਜਦੋਂ ਤੁਸੀਂ ਆਪਣੇ ਮਾਲਕ ਪ੍ਰਭੂ ਨੂੰ ਛੱਡ ਕੇ ਕਿਤੇ ਹੋਰ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਹੋ ਜਾਂ ਆਪਣੇ ਪਸੰਦ ਦੇ ਧਰਮ ਜਾਂ ਹੋਰ ਹੀ ਵਹਿਮਾਂ ਭਰਮਾਂ ਵਿੱਚ ਵਹਿ ਕੇ ਭਗਤੀ ਕਰਨ ਲੱਗਦੇ ਹੋ, ਤਾਂ ਵੀ ਤੁਹਾਡੇ ਮਨ ਦੀ ਇਕਾਗਰਤਾ ਭੰਗ ਹੋਣ ਲੱਗ ਜਾਂਦੀ ਹੈ ਅਤੇ ਭਗਤੀ ਕਰਨ ਵਿੱਚ ਮਨ ਹੀ ਨਹੀਂ ਜੁੜਦਾ। ਕਿਉਂਕਿ ਸਾਡੇ ਜੋ ਪ੍ਰਭੂ ਪਰਮਾਤਮਾ ਜੀ ਹੁੰਦੇ ਹਨ, ਸਾਡੀ ਰੂਹ ਅਸਲ ਵਿੱਚ ਉਹਨਾਂ ਦੇ ਨਾਲ ਹੀ ਜੁੜੀ ਹੁੰਦੀ ਹੈ, ਜੋ ਸਾਡਾ ਮਨ ਕਦੇ ਵੀ ਸਮਝ ਨਹੀਂ ਪਾਉਂਦਾ, ਜੋ ਸਾਡਾ ਮਨ ਕਦੇ ਵੀ ਸਮਝ ਨਹੀਂ ਪਾਉਂਦਾ ਅਤੇ ਮਨ ਜੁੜਨਾ ਹੀ ਬੰਦ ਹੋ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਮਾਲਕ ਪ੍ਰਭੂ ਜੀ ਨੇ ਸਾਨੂੰ ਇਸ ਦੁਨੀਆ ਵਿੱਚ ਸਿਰਫ ਭਗਤੀ ਕਰਨ ਦੇ ਲਈ ਹੀ ਭੇਜਿਆ ਸੀ, ਨਾ ਕਿ ਦੇਹਧਾਰੀਆਂ ਦੇ ਅੱਗੇ ਜਾ ਕੇ ਮੱਥਾ ਟੇਕਣ ਦੇ ਲਈ। ਤੀਜਾ ਕਾਰਨ ਹੁੰਦਾ ਹੈ ਕਿ ਜਦੋਂ ਵੀ ਆਪ ਜੀ ਪ੍ਰਭੂ ਭਗਤੀ ਕਰਦੇ ਹੋਵੋਗੇ, ਮਨ ਵਿੱਚ ਗਲਤ ਵਿਚਾਰ ਆਉਣ ਲੱਗ ਜਾਂਦੇ ਹਨ, ਕਿਉਂਕਿ ਸਾਡੇ ਸਰੀਰ ਦੇ ਆਲੇ ਦੁਆਲੇ ਕੁਝ ਨਕਾਰਾਤਮਕ ਊਰਜਾਵਾਂ ਹੁੰਦੀਆਂ ਹਨ ਜੋ ਸਾਡੇ ਮਨ ਵਿੱਚ ਕਈ ਤਰ੍ਹਾਂ ਦੇ ਗਲਤ ਵਿਚਾਰ ਪੈਦਾ ਕਰ ਦਿੰਦੀਆਂ ਹਨ, ਜਿਸ ਨਾਲ ਸਾਡਾ ਮਨ ਹੀ ਅਸ਼ਾਂਤ ਹੋ ਜਾਂਦਾ ਹੈ।
ਜਿਸ ਨਾਲ ਭਗਤੀ ਕਰਨ ਵਿੱਚ ਇਕਾਗਰਤਾ ਹੀ ਨਹੀਂ ਬਣ ਹੁੰਦੀ। ਇਸ ਦੇ ਹੱਲ ਵਿੱਚ ਅਸੀਂ ਆਪ ਜੀ ਨੂੰ ਇਹੀ ਕਹਾਂਗੇ, ਜਦ ਵੀ ਤੁਹਾਡਾ ਮਨ ਸਿਮਰਨ ਭਗਤੀ ਨੂੰ ਕਰਦਾ ਹੈ ਤਾਂ ਠੀਕ ਹੈ, ਜੇਕਰ ਮਨ ਨਹੀਂ ਕਰਦਾ ਤਾਂ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਕਿਸੇ ਨਾਲ ਪੋਜ਼ਿਟਿਵ ਗੱਲਾਂ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰੋ। ਆਪਣੇ ਗੁਰੂਆਂ, ਸੰਤਾਂ ਅਤੇ ਮਹਾਂਪੁਰਖਾਂ ਦੇ ਇਤਿਹਾਸ ਬਾਰੇ ਸੁਣੋ ਜਾਂ ਪੜ੍ਹੋ। ਪ੍ਰਭੂ ਭਗਤਾਂ ਦੀਆਂ ਕਥਾ ਕਹਾਣੀਆਂ ਦੀਆਂ ਵੀਡੀਓ ਸੁਣੋ। 5 ਮਿੰਟ ਹੀ ਸਹੀ ਮੈਡੀਟੇਸ਼ਨ ਜ਼ਰੂਰ ਕਰੋ। ਘੱਟ ਬੋਲੋ, ਜ਼ਿਆਦਾ ਸ਼ਾਂਤ ਰਹਿਣ ਦੀ ਕੋਸ਼ਿਸ਼ ਕਰੋ। ਸਰਬੱਤ ਦਾ ਭਲਾ ਹਮੇਸ਼ਾ ਹੀ ਮੰਗਦੇ ਰਹੋ। ਕਿਸੇ ਬਾਰੇ ਵੀ ਗਲਤ ਵਿਚਾਰ ਮਨ ਵਿੱਚ ਨਾ ਆਉਣ ਦਿਓ, ਭਾਵੇਂ ਕੋਈ ਕਿੰਨਾ ਵੀ ਗਲਤ ਜਾਂ ਸਹੀ ਹੈ। ਆਪਣੇ ਮਨ ਦੇ ਟੀਚਰ ਬਣ ਕੇ ਆਪਣੇ ਆਪ ਨੂੰ ਸਮਝਾਓ। ਇਸ ਦਾ ਅਸਰ ਤੁਹਾਨੂੰ ਖੁਦ ਆਪਣੇ ਆਪ ਵਿੱਚ ਦੇਖਣ ਨੂੰ ਮਿਲ ਜਾਵੇਗਾ। ਆਪਣੇ ਆਪ ਨੂੰ ਕੁਝ ਵੀ ਗਲਤ ਕੰਮ ਕਰਨ ਤੋਂ ਰੋਕਣ ਦਾ ਯਤਨ ਕਰੋ ਕਿ ਕੋਈ ਗਲਤ ਕੰਮ ਕਰਨਾ ਹੀ ਨਹੀਂ ਹੈ। ਆਪਣੇ ਆਪ ਨੂੰ ਟੋਕਣਾ ਸ਼ੁਰੂ ਕਰੋਗੇ ਤਾਂ ਤੁਹਾਡਾ ਮਨ ਤੁਹਾਡੇ ਉੱਤੇ ਕਦੇ ਵੀ ਹਾਵੀ ਨਹੀਂ ਹੋਵੇਗਾ ਅਤੇ ਤੁਹਾਡੀ ਜ਼ਿੰਦਗੀ ਵਿੱਚ ਚੰਗੇ ਬਦਲਾਵ ਆਉਣੇ ਵੀ ਸ਼ੁਰੂ ਹੋ ਜਾਣਗੇ। ਕਈ ਵਾਰ ਅਸੀਂ ਬਹੁਤ ਹੀ ਦੁਖੀ ਹੁੰਦੇ ਹਾਂ, ਸਾਡੀ ਜ਼ਿੰਦਗੀ ਵਿੱਚ ਕੋਈ ਵੀ ਖੁਸ਼ੀ ਨਹੀਂ ਹੁੰਦੀ, ਨਾ ਕੋਈ ਕੰਮ ਹੁੰਦਾ ਹੈ, ਨਾ ਪੈਸਾ, ਪਰ ਮਨ ਵੱਡੇ ਵੱਡੇ ਖੁਆਬ ਦੇਖਦਾ ਹੁੰਦਾ ਹੈ ਕਿ ਮੇਰਾ ਇੱਕ ਵੱਡਾ ਘਰ ਹੋਵੇ, ਮੇਰੇ ਕੋਲ ਬਹੁਤ ਸਾਰਾ ਪੈਸਾ ਹੋਵੇ, ਸਾਰੀਆਂ ਖੁਸ਼ੀਆਂ ਹੋਣ। ਫਿਰ ਲੱਗਦਾ ਹੈ ਤੇ ਇਹ ਕਦੇ ਹੋ ਹੀ ਨਹੀਂ ਸਕਦਾ, ਇਹ ਤਾਂ ਇੰਪੋਸੀਬਲ ਹੈ। ਪਰ ਜੇ ਕਿਤੇ ਸਾਡਾ ਭਰੋਸਾ ਬਾਣੀ ਤੇ ਹੋ ਜਾਵੇ, ਆਪਣੇ ਗੁਰੂ ਤੇ ਹੋ ਜਾਵੇ, ਤਾਂ ਅਟਲ ਵਿਸ਼ਵਾਸ ਹੋ ਜਾਵੇ ਆਪਣੇ ਰੱਬ ਦੇ ਉੱਪਰ, ਆਪਣੇ ਗੁਰੂ ਦੇ ਉੱਪਰ, ਤਾਂ ਸਾਰੇ ਹੀ ਕੰਮ ਆਪਣੇ ਆਪ ਹੋ ਜਾਣਗੇ। ਸਾਡੇ ਵਾਹਿਗੁਰੂ ਜੀ ਦਾ ਨਾਮ ਬਹੁਤ ਹੀ ਵਿਸ਼ਵਾਸ ਵਾਲਿਆਂ ਦੇ ਬੇੜੇ ਪੰਨੇ ਲਾ ਦਿੰਦਾ ਹੈ। ਜੋ ਵੀ ਰੱਬ ਦੇ ਬੰਦੇ ਰੱਬ ਦੀਆਂ ਗੱਲਾਂ ਸੁਣਦੇ ਹਨ, ਉਹ ਇੱਕ ਵਾਰ ਇਹ ਜ਼ਰੂਰ ਕਰਕੇ ਵੇਖਣ। ਇੱਕ ਵਾਰ ਬਾਣੀ ਦਾ ਸਹਾਰਾ ਲੈ ਕੇ, ਗੁਰੂ ਤੇ ਭਰੋਸਾ ਰੱਖ ਕੇ, ਅੰਮ੍ਰਿਤ ਵੇਲੇ ਉੱਠ ਕੇ ਸੱਚੇ ਮਨ ਦੇ ਨਾਲ, ਕਿਸੇ ਵਾਸਤੇ ਤੁਸੀਂ ਮੈਲ ਆਪਣੇ ਮਨ ਦੇ ਵਿੱਚ ਨਹੀਂ ਰੱਖਣੀ। ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ, ਸਿਮਰਨ ਕਰਕੇ ਆਪਣੇ ਗੁਰੂ ਨੂੰ ਮਨਾਓ, ਰਿਝਾਓ, ਤੁਹਾਡਾ ਉਹ ਵੀ ਕੰਮ ਹੋ ਜਾਵੇਗਾ ਜੋ ਤੁਸੀਂ ਕਦੇ ਵੀ ਸੋਚਿਆ ਨਹੀਂ ਹੋਵੇਗਾ। ਸਾਧ ਸੰਗਤ ਜੀ, ਬਹੁਤ ਸਾਰੇ ਸਵਾਲ ਪੁੱਛੇ ਜਾਂਦੇ ਹਨ ਕਿ ਧਿਆਨ ਸਿਮਰਨ ਕਰਦਿਆਂ ਸਾਡੇ ਪੈਰ ਸੁੰਨ ਹੋ ਜਾਂਦੇ ਹਨ, ਸਾਡਾ ਲੱਕ ਦਰਦ ਕਰਨ ਲੱਗ ਜਾਂਦਾ ਹੈ ਜਾਂ ਸਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ, ਇਸ ਦਾ ਸਾਨੂੰ ਕੋਈ ਹੱਲ ਦੱਸੋ। ਸਾਧ ਸੰਗਤ ਜੀ, ਅਸਲ ਵਿੱਚ ਅਸੀਂ ਮਾਨਸਿਕ ਤੌਰ ਤੇ ਧਿਆਨ ਸਿਮਰਨ ਕਰਨ ਲਈ ਤਿਆਰ ਹੋ ਜਾਂਦੇ ਹਾਂ, ਪਰ ਸਰੀਰਕ ਪੱਖੋਂ ਨਹੀਂ ਹੋ ਪਾਉਂਦੇ। ਇਸ ਲਈ ਸਰੀਰਕ ਤੌਰ ਤੇ ਵੀ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ। ਵੈਸੇ ਆਮ ਤੌਰ ਤੇ ਤਾਂ ਅਸੀਂ ਧਿਆਨ ਸਿਮਰਨ ਲਈ ਚੌਂਕੜਾ ਮਾਰ ਕੇ ਹੀ ਬੈਠਦੇ ਹਾਂ ਜਾਂ ਹੋਰ ਵੀ ਕਿਸੇ ਤਰੀਕੇ ਦੇ ਨਾਲ ਆਪ ਜੀ ਧਿਆਨ ਸਿਮਰਨ ਵਿੱਚ ਜੁੜਦੇ ਹੋਵੋਗੇ, ਤਾਂ ਸਾਨੂੰ ਆਪਣੇ ਪੈਰਾਂ ਤੇ ਪੂਰੇ ਹੀ ਸਰੀਰ ਨੂੰ ਇੱਕਦਮ ਡਿਸਿਪਲਨ ਦੇ ਵਿੱਚ ਬੈਠਣਾ ਹੋਵੇਗਾ।
ਹੁਣ ਕੁਝ ਮਨੁੱਖ ਪੁੱਛਣਗੇ ਕਿ ਇਹ ਅਸੀਂ ਕਿਵੇਂ ਕਰ ਸਕਦੇ ਹਾਂ? ਸਾਧ ਸੰਗਤ ਜੀ, ਇਸ ਦੇ ਜਵਾਬ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ, ਜਿਵੇਂ ਅਸੀਂ ਸਾਰਾ ਹੀ ਦਿਨ ਬਿਨਾਂ ਰੁਕੇ ਆਪਣੇ ਮੋਬਾਈਲਾਂ ਉੱਪਰ ਇਕਾਗਰਤਾ ਬਣਾ ਕੇ ਰੱਖਦੇ ਹਾਂ, ਸਭ ਦੁਨੀਆ ਹੀ ਸਾਨੂੰ ਉਸ ਵੇਲੇ ਭੁੱਲ ਜਾਂਦੀ ਹੈ, ਤਾਂ ਫਿਰ ਇਹ ਸਰੀਰ ਕੀ ਚੀਜ਼ ਹੈ? ਭਾਵੇਂ ਅਸੀਂ ਜਿੰਨੀ ਮਰਜ਼ੀ ਸਥਿਤੀ ਦੇ ਵਿੱਚ ਬੈਠਣਾ ਹੋਵੇ ਬੈਠ ਸਕਦੇ ਹਾਂ। ਕਿਸੇ ਦਰਦ ਜਾਂ ਪੈਰ ਸੁੰਨ ਹੋਣ ਦਾ ਵੀ ਪਤਾ ਸਾਨੂੰ ਨਹੀਂ ਲੱਗਦਾ। ਪੂਰੀ ਹੀ ਇਕਾਗਰਤਾ ਤੇ ਧਿਆਨ ਬਸ ਮੋਬਾਈਲ ਉੱਤੇ ਹੀ ਸਾਡਾ ਰਹਿੰਦਾ ਹੈ, ਜਾਂ ਅਸੀਂ ਟੀਵੀ ਦੇਖਦੇ ਹੋਏ, ਸੰਗੀਤ ਸੁਣਦੇ ਹੋਏ ਪੂਰੀ ਹੀ ਇਕਾਗਰਤਾ ਦੇ ਵਿੱਚ ਬੈਠੇ ਹੁੰਦੇ ਹਾਂ ਤੇ ਸਾਰੇ ਹੀ ਕੰਮ ਬੜੀ ਇਕਾਗਰਤਾ ਤੇ ਆਸਾਨੀ ਦੇ ਨਾਲ ਕਰ ਲੈਂਦੇ ਹਾਂ। ਪਰ ਜੇਕਰ ਕਿਸੇ ਮਨੁੱਖ ਨੇ ਧਿਆਨ ਸਿਮਰਨ ਲਈ ਬੈਠਣਾ ਹੈ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਸਾਨੂੰ ਆਪਣੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਕੇ ਹੀ, ਧਿਆਨ ਸਿਮਰਨ ਕਰਕੇ ਹੀ ਉਸ ਦੇ ਨਾਲ ਜੁੜਨਾ ਚਾਹੀਦਾ ਹੈ। ਕਿਉਂਕਿ ਜਦੋਂ ਵੀ ਤੁਸੀਂ ਕੁਝ ਖਾ ਪੀ ਰਹੇ ਹੁੰਦੇ ਹੋ, ਪੜ੍ਹ ਰਹੇ ਹੁੰਦੇ ਹੋ, ਉਸ ਵੇਲੇ ਵੀ ਤਾਂ ਆਪਾਂ ਜ਼ਮੀਨ ਜਾਂ ਕੁਰਸੀ ਜਾਂ ਸੋਫੇ ਤੇ ਬੈਠ ਕੇ ਪੂਰੇ ਹੀ ਡਿਸਿਪਲਨ ਦੇ ਵਿੱਚ ਰੋਟੀ ਖਾਂਦੇ ਹਾਂ ਤੇ ਇਸ ਲਈ ਤੁਸੀਂ ਆਰਾਮ ਨਾਲ ਚੌਂਕੜਾ ਮਾਰ ਕੇ ਬੈਠ ਸਕੋਗੇ। ਪਰ ਜੇਕਰ ਤੁਸੀਂ ਆਪਣੇ ਮਨ ਵਿੱਚ ਇਕਾਗਰਤਾ ਬਣਾ ਲਓਗੇ ਤਾਂ ਤੁਸੀਂ ਚੌਂਕੜਾ ਮਾਰ ਕੇ ਬੈਠ ਸਕੋਗੇ। ਜਿਸ ਆਸਨ ਵਿੱਚ ਤੁਸੀਂ ਬੈਠਣਾ ਚਾਹੋ, ਉਸ ਆਸਣ ਵਿੱਚ ਬੈਠ ਕੇ ਹੀ ਧਿਆਨ ਸਿਮਰਨ ਕਰਦੇ ਹੋ, ਉਸੇ ਹੀ ਅਵਸਥਾ ਵਿੱਚ ਤੁਸੀਂ ਆਪਣੀ ਗੁਰਬਾਣੀ ਦੇ ਨਾਲ ਜੁੜ ਜਾਓ। ਫਿਰ ਤੁਹਾਨੂੰ ਪਾਠ ਸਿਮਰਨ ਕਰਦੇ ਸਮੇਂ ਕਦੇ ਵੀ ਪੈਰ ਸੁੰਨ ਹੋਇਆਂ ਦਾ ਪਤਾ ਨਹੀਂ ਲੱਗੇਗਾ, ਲੱਕ ਵਿੱਚ ਹੋ ਰਹੀ ਦਰਦ ਦਾ ਪਤਾ ਨਹੀਂ ਲੱਗੇਗਾ, ਤੁਹਾਨੂੰ ਥਕਾਵਟ ਮਹਿਸੂਸ ਨਹੀਂ ਹੋਵੇਗੀ, ਕਿਉਂਕਿ ਤੁਹਾਡੇ ਸਰੀਰ ਨੂੰ ਇਸ ਦੀ ਆਦਤ ਹੋ ਜਾਵੇਗੀ ਅਤੇ ਤੁਹਾਡਾ ਧਿਆਨ ਸਿਮਰਨ ਵਿੱਚ ਵੀ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਤੁਸੀਂ ਥੋੜ੍ਹੇ ਹੀ ਦਿਨ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਕੰਮ ਜੇਕਰ ਕਰ ਲੈਂਦੇ ਹੋ, ਤੁਹਾਨੂੰ ਇਸ ਬਾਰੇ ਖੁਦ ਹੀ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਤੁਸੀਂ ਪ੍ਰਭੂ ਦੀ ਭਗਤੀ ਦੇ ਵਿੱਚ ਜੁੜ ਚੁੱਕੇ ਹੋ। ਇਹ ਸਭ ਅਭਿਆਸ ਦੇ ਨਾਲ-ਨਾਲ ਆਪ ਜੀ ਬੈਠਣ ਸਮੇਂ ਰੀੜ੍ਹ ਦੀ ਹੱਡੀ ਨੂੰ ਸਿੱਧੀ ਹੀ ਕਰਕੇ ਕਿਸੇ ਦੇ ਬੁਲਾਉਣ ਤੇ ਜ਼ਰੂਰੀ ਨਾ ਹੋਣ ਤੇ ਚੁੱਪ ਅਤੇ ਸ਼ਾਂਤ ਰਹਿਣ ਦੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਅਭਿਆਸ ਨੂੰ ਕਰਨ ਦੇ ਨਾਲ, ਧਿਆਨ ਸਿਮਰਨ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਜਿਨ੍ਹਾਂ ਨੂੰ ਧਿਆਨ ਵਿੱਚ ਜ਼ਿਆਦਾ ਬੈਠ ਕੇ ਸਿਮਰਨ ਜਾਂ ਗੁਰਬਾਣੀ ਪੜ੍ਹਨ ਦੀ ਦਿੱਕਤ ਹੁੰਦੀ ਹੈ, ਉਹ ਵੀ ਇਹੋ ਜਿਹੇ ਅਭਿਆਸ ਕਰਕੇ ਦੇਖ ਸਕਦੇ ਹਨ, ਆਪਣੇ ਸਰੀਰ ਅਤੇ ਮਨ ਨੂੰ ਜਾਗਰੂਕ ਕਰ ਸਕਦੇ ਹਨ, ਜਿਸ ਨਾਲ ਹੌਲੀ-ਹੌਲੀ ਜ਼ਿਆਦਾ ਸਮਾਂ ਬੈਠਣ ਦੀ ਆਦਤ ਵਿੱਚ ਵੀ ਆਪਣੇ ਆਪ ਸੁਧਾਰ ਹੋ ਜਾਵੇਗਾ ਤੇ ਤੁਹਾਡਾ ਮਨ ਗੁਰਬਾਣੀ ਦੇ ਵਿੱਚ ਟਿਕਣਾ ਵੀ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਜਿਹੜੀ ਵੀ ਮੁਰਾਦ ਆਪਣੇ ਗੁਰੂ ਜੀ ਦੇ ਕੋਲੋਂ ਮੰਗੋਗੇ, ਤੁਹਾਡੀਆਂ ਸਾਰੀਆਂ ਮੁਰਾਦਾਂ ਉਹ ਆਪਣੇ ਆਪ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।